ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖਬਰ ਸੁਣ ਰਹੇ ਹਾਂ ਨਾ ਕਿ ਭਾਈ ਸੰਦੀਪ ਸਿੰਘ ਸੰਨੀ ਨੇ ਸੋਧਾ ਲਾ ਦਿੱਤਾ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਅਖਾਉਂਦਾ ਸੀ, ਜ਼ਾਲਮ ਬੁੱਚੜ ਪੁਲਿਸ ਅਫਸਰ। ਇਹ ਆਮ ਆਪਾਂ ਸੁਣ ਰਹੇ ਹਾਂ ਕਿ ਸੂਬਾ ਸਰਹੰਦ ਮਰ ਗਿਆ, ਪਰ ਮੈਂ ਤੁਹਾਨੂੰ ਲੇਟੈਸਟ ਖਬਰ ਇੱਕ ਦੱਸਦਾ ਕਿ ਸੂਬਾ ਸਰਹੰਦ ਨਹੀਂ ਮਰਿਆ। ਉਹ ਜਿਹੜਾ ਜ਼ਾਲਮ ਬੁੱਚੜ ਪੁਲਿਸ ਅਫਸਰ ਸੀ ਸੂਬਾ ਸਰਹੰਦ, ਉਹ ਨਹੀਂ ਮਰਿਆ, ਉਹ ਅਜੇ ਜਿਉਂਦਾ। ਆਹ ਤੁਹਾਡੇ ਸਾਹਮਣੇ ਸਬੂਤ ਹੈ, ਸੂਬਾ ਸਰਹੰਦ ਨਹੀਂ ਮਰਿਆ। ਆਹ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਨੂੰ ਜੈਕਾਰੇ ਲਾਉਣ ਤੋਂ ਰੋਕਣ ਵਾਲੇ, ਉਹਦੀ ਬਾਂਹ ਮਰੋੜਨ ਵਾਲੇ, ਇਹ ਜਿਹੜੇ ਤੁਹਾਨੂੰ ਮੁਲਾਜ਼ਮ ਨਜ਼ਰ ਆ ਰਹੇ ਆ ਨਾ, ਇਹ ਸੂਬਾ ਸਰਹੰਦ ਹੀ ਨੇ। ਸੂਬਾ ਸਰਹੰਦ ਮਰਿਆ ਨਹੀਂ, ਉਹ ਇਹਨਾਂ ਦੇ ਵਿੱਚ ਵੜ ਗਿਆ। ਕਿਉਂਕਿ ਸੂਬਾ ਸਰਹੰਦ ਇੱਕ ਸਰੀਰ ਨਹੀਂ ਆ, ਸੂਬਾ ਸਰਹੰਦ ਇੱਕ ਵਿਕਾਰ ਆ ਜਿਹੜਾ ਇਹਨਾਂ ਦੇ ਵਿੱਚ ਵੜ ਗਿਆ। ਜੇ ਇਹਨਾਂ ਨੂੰ ਮੌਕਾ ਮਿਲ ਜੇ ਤੇ ਜੇ ਉਹ ਕਰਤੂਤਾਂ ਸੂਬਾ ਸਰਹੰਦ ਬੁੱਚੜ ਕਰਦਾ ਰਿਹਾ, ਉਹ ਇਹ ਵੀ ਕਰ ਸਕਦੇ ਆ। ਜੇ ਇਹਨਾਂ ਨੂੰ ਮੌਕਾ ਮਿਲ ਜਾਏ ਨਾ ਉਦਾਂ ਦਾ, ਤਾਂ ਇਹ ਵੀ ਉਹੀ ਕੁਝ ਕਰਨਗੇ ਜੋ ਕੁਝ ਕੇਪੀਐਸ ਗਿੱਲ ਨੇ ਕੀਤਾ, ਜੋ ਜੀਤ ਸੰਧੂ ਨੇ ਕੀਤਾ, ਜੋ ਸੂਬਾ ਸਰਹੰਦ ਨੇ ਕੀਤਾ, ਜੋ ਗੁਰਬਚਨੇ ਨੇ ਕੀਤਾ। ਇਹ ਸਾਰੇ ਉਹੀ ਕਰਨਗੇ। ਤੋ ਇਸ ਲਈ ਸੂਬਾ ਸਰਹੰਦ ਨੂੰ ਮਾਰਨ ਦਾ ਫਿਰ ਸਹੀ ਤਰੀਕਾ ਕੀ ਆ? ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੀਏ, ਇਤਿਹਾਸ ਨਾਲ ਜੋੜੀਏ, ਉਹਨਾਂ ਨੂੰ ਸਿੱਖੀ ਦੀਆਂ ਕਦਰਾਂ ਕੀਮਤਾਂ ਸਿਖਾਈਏ, ਕਿਉਂਕਿ ਇਹ ਲੋਕ ਵੀ ਸਿੱਖਾਂ ਦੇ ਘਰ ਹੀ ਪੈਦਾ ਹੋਏ ਆ ਤੇ ਇਹਨਾਂ ਦੇ ਵਿੱਚ ਇਹ ਵਿਕਾਰ ਤਾਂ ਵੜ ਗਿਆ ਕਿਉਂਕਿ ਬਾਣੀ ਨਾਲੋਂ ਟੁੱਟੇ ਹੋਏ, ਇਤਿਹਾਸ ਨਾਲੋਂ ਟੁੱਟੇ ਹੋਏ, ਸਿੱਖੀ ਦੀਆਂ ਕਦਰਾਂ ਕੀਮਤਾਂ ਨਾਲੋਂ ਟੁੱਟੇ ਹੋਏ ਆ। ਜੇ ਆਪਾਂ ਆਪਣੇ ਬੱਚਿਆਂ ਨੂੰ ਸਿੱਖੀ ਦੀਆਂ ਕਦਰਾਂ ਕੀਮਤਾਂ ਨਾ ਸਿਖਾਈਆਂ, ਕੇਵਲ ਪੜ੍ਹਾ ਕੇ ਆਈਪੀਐਸ ਬਣਾਇਆ, ਤੇ ਉਹ ਵੇਖਿਓ ਕਿਤੇ ਕੇਪੀਐਸ ਗਿੱਲ ਨਾ ਬਣ ਜਾਏ। ਤੇ ਜੇ ਫੌਜ ਦੇ ਅਫਸਰ ਉਹਨਾਂ ਨੂੰ ਬਣਾਓਗੇ ਤੇ ਜੇ ਉਹ ਬਣ ਜਾਣਗੇ ਕੁਲਦੀਪ ਬਰਾੜ, ਕੀ ਕਰਾਂਗੇ ਫਿਰ? ਸੋ ਇਸ ਲਈ ਮੈਂ ਕਹਿ ਰਿਹਾ, ਸੂਬਾ ਸਰਹੰਦ ਨਹੀਂ ਮਰਿਆ, ਸੂਬਾ ਸਰਹੰਦ ਅਜੇ ਜਿਉਂਦਾ ਹੈ। ਜੇ ਚਾਹੁੰਦੇ ਆ ਕਿ ਉਹ ਮਰ ਜਾਏ ਤੇ ਫਿਰ ਆਪਾਂ ਨੂੰ ਇੱਕ ਕੰਮ ਕਰਨਾ ਪੈਣਾ, ਆਪਾਂ ਨੂੰ ਇੱਕ ਵਿਆਪਕ ਮੁਹਿੰਮ ਚਲਾਉਣੀ ਪੈਣੀ ਹੈ, ਜਿਹੜੀ ਮੁਹਿੰਮ ਪਿੰਡੋ ਪਿੰਡੀ, ਸ਼ਹਿਰੋ ਸ਼ਹਿਰੀ, ਮੁਹੱਲੇ ਤੱਕ, ਹਰ ਗਲੀ ਵਿੱਚ, ਹਰ ਘਰ ਤੱਕ ਸਾਡੇ ਬੱਚਿਆਂ ਨੂੰ ਗੁਰਮਤਿ ਦੀਆਂ ਕਦਰਾਂ ਕੀਮਤਾਂ, ਸਿੱਖੀ ਦੀਆਂ ਕਦਰਾਂ ਕੀਮਤਾਂ ਨਾਲ ਜੋੜੇ, ਇਤਿਹਾਸ ਨਾਲ ਜੋੜੇ ਤੇ ਬਾਣੀ ਨਾਲ ਜੋੜੇ, ਤਾਂ ਜਾ ਕੇ ਸੂਬਾ ਸਰਹੰਦ ਮਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।